ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। V I P Pendu channel ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਥੰਬਨੇਲ ਤੇ ਤੁਸੀਂ ਵੇਖ ਹੀ ਲਿਆ ਹੋਣਾ ਕਿ ਅੱਜ ਆਪਾਂ ਕਿਹੜੀ ਵੀਡੀਓ ਲੈ ਕੇ ਆ ਚੁੱਕੇ ਹਾਂ। ਸਮਾਂ ਨਾ ਬਰਬਾਦ ਕਰਦੇ ਹਾਂ, ਕਰਦੇ ਹਾਂ ਵੀਡੀਓ ਨੂੰ ਸਟਾਰਟ ਜੀ। ਤੁਹਾਨੂੰ ਪਤਾ ਹੀ ਹੈ ਕਿ ਮਲਕੀਤ ਔਲਖ ਜੋ ਕੰਮ ਕਰ ਰਿਹਾ ਹਨਾ, ਇਹ ਨਸ਼ੇ ਦੇ ਲੋਰ 'ਚ ਕਰ ਰਿਹਾ ਜਾਂ ਫੇਮ ਵਾਸਤੇ ਕਰ ਰਿਹਾ, ਪਬਲਿਸਿਟੀ ਭਾਲਦਾ। ਇਹ ਕਹਿਣਾ ਵਾ ਲੋਕਾਂ ਦਾ, ਇਹ ਉਹਨਾਂ ਲੋਕਾਂ ਦਾ ਕਹਿਣਾ ਵਾ ਜਿਨ੍ਹਾਂ ਨੇ ਕੰਮ ਦਾ ਕਦੀ ਡੱਕਾ ਹੀ ਨਹੀਂ ਤੋੜਿਆ। ਇਹ ਉਹਨਾਂ ਲੋਕਾਂ ਦਾ ਕਹਿਣਾ ਵਾ ਜਿਹੜਾ ਕੰਮ ਚੰਗਾ ਕਰਨ ਡਿਆ ਉਹਦੀਆਂ ਲੱਤਾਂ ਨਾ ਖਿੱਚੋ। ਜੇ ਸਾਥ ਨਹੀਂ ਨਾ ਦੇ ਸਕਦੇ ਤੇ ਚੁੱਪ ਕਰਕੇ ਤੁਸੀਂ ਬੈਠੇ ਰਹੋ ਅਰਮਾਨ ਨਾਲ। ਜਿਹੜਾ ਬੰਦਾ ਸਾਥ ਨਹੀਂ ਦੇ ਸਕਦਾ ਉਹ ਕਮੈਂਟਾਂ 'ਚ ਉਹਨੂੰ ਬੁਰਾ ਭਲਾ ਕਹਿਣ ਡਿਆ, ਇਹ ਜਾਪਦਾ ਪਤਾ ਨਹੀਂ ਕੋ ਖਾ ਪੀ ਕੇ ਡਿਆ ਨਸ਼ਾ। ਉਹ ਬੰਦਾ ਪੁੱਛੇ ਤੁਸੀਂ ਵੀ ਕਰਦੇ ਹੋਣੇ ਨਸ਼ਾ, ਤੁਸੀਂ ਕਿੰਨੀ ਕੁ ਦਲੇਰੀ ਵਰਤੀ ਆ, ਕਦੀ ਵਰਤੀ ਆ? ਉਹ ਤੁਸੀਂ ਤਾਂ ਦਸ ਰੁਪਈਏ ਕਿਤੇ ਗਰਾਹੀ ਦਿੱਤੀ ਹੋਵੇ ਨਾ ਤਾਂ ਤੁਸੀਂ ਉਹ ਵੀ ਕਹਿੰਦੇ ਜੇ ਵਿੱਚ ਨਾ ਆਉਣਾ ਚਾਹੀਦਾ ਵਾ। ਜੇ ਕਿਤੇ ਬਾਬੇ ਨੇ ਨਾਂ ਨਾ ਨਾ ਲਿਆ ਸਾਡਾ, ਉਹ ਬਾਬਾ ਤੈਨੂੰ ਗਰਾਹੀ ਆਈ ਸੀ, ਉਹ ਕਿਹੜੇ ਖਾਤੇ ਪਾਤੀ ਉਹ? ਇਹ ਚੀਜ਼ਾਂ ਕਰਦੇ ਜੇ ਤੁਸੀਂ। ਕਿਸੇ ਨੂੰ ਮਾੜਾ ਕਹਿਣ ਤੋਂ ਪਹਿਲਾਂ ਆਪਣੇ ਪੀੜ੍ਹੀ ਥੱਲੇ ਸੋਟਾ ਮਾਰ ਲਿਆ ਕਰੋ, ਠੀਕ ਆ? ਪੰਜ ਕਰੋੜ ਰੁਪਈਆ ਵੰਡ ਛੜਿਆ ਮੇਰੇ ਹਿਸਾਬ ਨਾਲ, ਕਿੰਨਾ ਪੈਸਾ ਹੱਲੇ ਵੀ ਵੰਡੀ ਜਾਣ ਡਿਆ, ਕਿੰਨਾ ਲੋਕਾਂ ਦਾ ਭਲਾ ਕਰਨ ਡਿਆ, ਤੇ ਉਹਨੂੰ ਮੂੰਹ ਚੁੱਕ ਕੇ ਲੋਕ ਮਾੜਾ ਕਹਿਣ ਡੈ ਪਏ। ਬੰਦਾ ਪੁੱਛੇ ਕਿ ਉਹ ਜੇ ਕੋਈ ਚੰਗਾ ਕੰਮ ਕਰਨ ਡਿਆ ਉਹਨੂੰ ਕਰਨ ਦੋ, ਠੀਕ ਆ? ਤੇ ਵਧੀਆ ਕੰਮ ਦਾ ਸਾਥ ਦੇਣਾ ਚਾਹੀਦਾ ਵਾ। ਉਹਨੇ ਕੋਈ ਫੇਮ ਨਹੀਂ ਭਾਲਣ ਡਿਆ, ਉਹਨੇ ਆਪਣੇ YouTube ਤੇ ਵੀਡੀਓ ਤਾਂ ਨਹੀਂ ਨਾ ਪਾਈ, YouTube ਤੇ ਆਪਣੀਆਂ ਵੀਡੀਓ ਪਾਈ ਜਾਵੇ, ਇਨਕਮਿੰਗ ਉਹਨੂੰ ਵਾਧੂ ਆਈ ਜਾਣੀ ਆ, ਪਰ ਉਹਨੇ ਤਾਂ ਨਹੀਂ ਨਾ ਪਾਈ, ਲੋਕਾਂ ਨੇ ਚੁੱਕ ਚੁੱਕ ਪਾਈਆਂ ਉਹਦੀਆਂ ਵੀਡੀਓ, ਉਹਨੇ ਨਹੀਂ ਪਾਈ ਅਗਲੇ ਨੇ। ਉਹਨੇ ਇਹ ਨਹੀਂ ਸੋਚਿਆ ਕਿ ਚਲੋ ਮੈਨੂੰ ਮੇਰੀ ਕਮਾਈ ਬਣ ਜੂਗੀ, ਮੇਰੇ ਵਿਊ ਆਉਣਗੇ ਕਿ ਮੈਂ ਲੋਕਾਂ ਦਾ ਭਲਾ ਕਰਨ ਡਿਆ। ਇਹ ਚੀਜ਼ਾਂ ਵਾ, ਨਾ ਕਿਸੇ ਨੂੰ ਮਾੜਾ ਕਿਹਾ ਕਰੋ, ਜਿਹੜਾ ਚੰਗਾ ਕੰਮ ਕਰਨ ਡਿਆ ਨਾ ਉਹਨੂੰ ਕਰਨ ਦਿਆ ਕਰੋ। ਤੇ ਜਿਹੜੇ ਲੋਕ ਉਹਨੂੰ ਕਹਿੰਦੇ ਆ ਕਿ ਉਹ ਹਲਫਿਆ ਹੀ ਫਿਰਨ ਡਿਆ ਵਾ, ਪਤਾ ਨਹੀਂ ਕੀ ਬੌਂਦਲਿਆ ਵਾ, ਉਹ ਬੌਂਦਲਿਆ ਬੰਦਲਿਆ ਕੁਝ ਨਹੀਂ ਆ ਯਾਰ। ਦੱਸਾਂ, ਕਈ ਸਿੰਗਰ ਹੈਗੇ ਆ ਮਾਰਦੇ ਚੁੱਕ ਚੁੱਕ ਕੇ ਪਰਾਂ ਬੰਦਿਆਂ ਨੂੰ, ਕਿ ਬਾਉਂਸਰਾਂ ਨੂੰ ਕਹਿੰਦੇ ਲਾਗੇ ਨਾ ਆਉਂਦੇ ਹੋ, ਉਹ ਤੁਹਾਨੂੰ ਸਹੀ ਲੱਗਦੇ ਆ। ਉਹ ਫਿਰ ਤੁਹਾਨੂੰ ਸਹੀ ਲੱਗਦੇ ਕਿ ਹਾਂ ਜੀ ਹਾਂਜੀ ਉਹਦੀ ਟੌਰ ਬੜੀ ਆ, ਇਹ ਵਿਚਾਰਾ ਜੱਫੀਆਂ ਪਾ ਪਾ ਮਿਲਣ ਡਿਆ ਵਾ ਲੋਕਾਂ ਨੂੰ, ਇਹ ਤੁਹਾਡੇ ਕੋਈ ਜਰਿਆ ਨਹੀਂ ਜਾਣ ਡਿਆ। ਜੇ ਤੁਹਾਡੀ ਹੈਲਪ ਕਰਦੇ ਫੇਰ ਸਹੀ ਆ ਇਹ। ਜੇ ਹੁਣ ਕਿਸੇ ਦੀ ਲੋਕਾਂ ਦੀ ਹੈਲਪ ਕਰਨ ਡਿਆ ਨਾ, ਫੇਰ ਲੋਕਾਂ ਨੂੰ ਗਲਤ ਲੱਗਦਾ ਵਾ ਕਿ ਉਧਰ ਕਿਉਂ ਹੈਲਪ ਕਰਨ ਡਿਆ ਵਾ, ਇਹ ਨਸ਼ੇ 'ਚ ਰੱਜਿਆ ਵਾ, ਇਹ ਹਲਫਿਆ ਫਿਰਨ ਡਿਆ ਵਾ। ਇਹ ਚੀਜ਼ਾਂ ਵਾ ਤੁਹਾਨੂੰ ਤਾਂ ਨਹੀਂ ਸਹੀ ਲੱਗਣ ਡਿਆ। ਜੇ ਤੁਹਾਡੀ ਹੈਲਪ ਕਰਦੇ ਫੇਰ ਤੁਹਾਨੂੰ ਸਹੀ ਲੱਗਣਾ ਏ, ਫੇਰ ਤੁਸੀਂ ਕਹਿਣਾ ਵਾਕਿਆ ਵਧੀਆ ਕੰਮ ਕਰਨ ਡਿਆ ਯਾਰ, ਬਹੁਤ ਸ਼ਾਨਦਾਰ ਕੰਮ ਕਰਨ ਡਿਆ ਵਾ। ਤੁਹਾਡੇ ਕੋਈ ਜਰਿਆ ਨਹੀਂ ਨਾ ਜਾਂਦਾ ਕੰਮ ਵੇਖ ਕੇ ਕਿਸੇ ਦਾ ਕਿ ਕੋਈ ਕੰਮ ਚੰਗਾ ਕਰਨ ਕਿਉਂ ਡਿਆ ਵਾ। ਜੇ ਕੋਈ ਚੰਗੇ ਕੰਮ ਵੱਲ ਤੁਰਦਾ ਤਾਂ ਵੀ ਦੁਨੀਆ ਮਾੜਾ ਕਹਿੰਦੀ ਆ। ਮੈਂ ਇੱਕ ਸ਼ੇਰ ਜਿਹਾ ਬੋਲਣ ਲੱਗਾ ਵਾਂ, ਕਹਿੰਦਾ ਜਿਹੜਾ ਚੰਗਾ ਕੰਮ ਕਰੇ ਉਹਦੀਆਂ ਲੱਤਾਂ ਲੋਕ ਖਿੱਚਦੇ ਆ, ਤੇ ਜਿਹੜਾ ਕੰਮ ਚੰਗੇ ਵੱਲ ਨਾ ਤੁਰੇ ਉਹਨੂੰ ਮਾੜਾ ਬੰਦਾ ਮਿੱਥਦੇ ਆ। ਦਾਤੀ ਦੇ ਦੰਦੇ ਇੱਕ ਪਾਸੇ, ਦੁਨੀਆ ਦਵੱਲੇ ਦੰਦੇ ਰੱਖਦੀ ਆ। ਕਿੱਡੇ ਫੁੱਦੂ ਲੋਕ ਆ। ਜਿਹੜਾ ਬੰਦਾ ਚੰਗੇ ਕੰਮ ਕਰਨ ਡਿਆ ਉਹਨੂੰ ਕਮੈਂਟ ਕਰਕੇ ਮਾੜਾ ਦੁਨੀਆ ਦੱਸਦੀ ਆ। ਇਹ ਦੁਨੀਆ ਦੇ ਦਸਤੂਰ ਵਾ, ਠੀਕ ਆ, ਕਿ ਬੰਦੇ ਦੀਆਂ ਲੱਤਾਂ ਖਿੱਚਣੋਂ ਨਹੀਂ ਇਹਨਾਂ ਨੇ ਹਟਣਾ ਹੁੰਦਾ ਕਿ ਜੇ ਕੋਈ ਚੰਗਾ ਕੰਮ ਕਰਨ ਡਿਆ ਉਹਦੀਆਂ ਲੱਤਾਂ ਜ਼ਿਆਦਾ ਖਿੱਚਣਗੇ, ਤੇ ਜੇ ਕੋਈ ਮਾੜਾ ਕੰਮ ਕਰਨ ਡਿਆ ਨਾ, ਕਲਯੁੱਗ ਦਾ ਸਮਾਂ ਵਾ ਭਰਾਵਾ, ਉਹਦਾ ਸਾਥ ਦਿੰਦੇ ਆ, ਤੇ ਜਿਹੜਾ ਕੋਈ ਚੰਗਾ ਕੰਮ ਕਰਨ ਡਿਆ ਉਹਦੇ ਮੇਰੇ ਹਿਸਾਬ ਨਾਲ ਖਿਲਾਫ ਹੀ ਹੋ ਜਾਂਦੀ ਦੁਨੀਆ। ਕੋਈ ਗੱਲ ਨਹੀਂ ਵੀਰ, ਜੇ ਕੋਈ ਮਤਲਬ ਤੇਰੇ ਨਾਲ ਦਸ ਪਰਸੈਂਟ ਗਲਤ ਲੋਕ ਆ ਨਾ, ਤੇ ਨੱਬੇ ਜਾਣੇ ਤੇਰੇ ਨਾਲ ਖੜੇ ਆ ਜਿਨ੍ਹਾਂ ਨੂੰ ਤੂੰ ਸਹੀ ਲੱਗਾ ਤੇ ਸਹੀ ਕੰਮ ਕਰਕੇ ਵਿਖਾਇਆ ਵਾ। ਯਾਰ ਕਈਆਂ ਕੋ ਅਰਬਾਂ ਦੇ ਹਿਸਾਬ ਨਾਲ, ਮੈਂ ਪਹਿਲਾਂ ਵੀ ਦੱਸਿਆ ਨਾ ਕਿ ਅਰਬਾਂ ਦੇ ਹਿਸਾਬ ਨਾਲ ਪੈਸੇ ਆ, ਪਰ ਕੋਈ ਖਰਚ ਕੇ ਨਹੀਂ ਖੁਸ਼, ਕੋਈ ਕਿਸੇ ਨੂੰ ਪੈਸਾ ਦੇ ਕੇ ਨਹੀਂ ਖੁਸ਼। ਖੁਦ ਮੇਰੀ ਸੁਣ ਲਓ ਗੱਲ, ਚਲੋ ਵੀਡੀਓ 'ਚ ਮੈਂ ਦੱਸਣ ਲੱਗਾ ਹੁਣ ਕਿ ਖੁਦ ਮੰਨ ਲਓ ਕਿ ਤੁਸੀਂ ਤਿੰਨ ਭਰਾ ਜੇ ਨਾ, ਤਿੰਨਾਂ 'ਚੋਂ ਇੱਕ ਭਰਾ ਬਾਹਰ ਦੇ ਮੁਲਕਾਂ ਅਮੀਰ ਆ, ਦੋ ਭਰਾ ਗਰੀਬ ਆ, ਉਹ ਦੋ ਭਰਾ ਗਰੀਬ ਹੀ ਰਹਿਣਗੇ, ਠੀਕ ਆ। ਉਹਨੂੰ ਉਹਨਾਂ ਦਾ ਭਰਾ ਦੇ ਕੇ ਨਹੀਂ ਖੁਸ਼, ਤੇ ਉਹ ਫੇਰ ਵੀ ਸਾਰਿਆਂ ਨੂੰ ਗਲ ਲਾ ਕੇ ਮਿਲਣ ਡਿਆ। ਸਾ ਜੋ ਵੀ ਉਹ ਕੋ ਸਣ ਡਿਆ ਵਾ ਉਹ ਸਾਰਨ ਡਿਆ ਵਾ, ਜਿਹਨੂੰ ਪੈਸਿਆਂ ਦੀ ਲੋੜ ਆ ਉਹਨੂੰ ਪੈਸੇ ਦੇਣ ਡਿਆ ਵਾ, ਜਿਹਨੂੰ ਚਲੋ ਟਰੈਕਟਰ ਵੀ ਮੰਗਾਏ ਆ, ਕਿੰਨੀ ਹੈਲਪ ਕੀਤੀ ਆ ਹਨਾ, ਵਧੀਆ ਕੀਤਾ ਯਾਰ। ਜੇ ਮਤਲਬ ਆਪਣੇ ਪੰਜਾਬ 'ਚ ਦਾ ਹੜ੍ਹ ਆਏ ਸੀ, ਨੁਕਸਾਨ ਹੋਇਆ, ਜੇ ਕੋਈ ਨਾਲ ਨਾ ਖੜਦਾ ਤੇ ਫਿਰ ਦੱਸਾਂ ਕੀ ਕਹਿਣਾ ਸੀ, ਵੇਖ ਲਾ ਵੀ ਸਿੰਗਰ ਕਮਾਈ ਕਰਦੇ ਆ, ਪੰਜਾਬੀਆਂ ਕੋ ਕਮਾਈ ਕਰਨ ਡੇ ਆ, ਪਰ ਕੋਈ ਨਾ ਨਾਲ ਨਹੀਂ ਖੜਦਾ। ਤੇ ਹੁਣ ਅਗਲੇ ਨੇ ਵਿਖਾਤਾ ਕਿ ਮੈਂ ਨਾਲ ਖੜਿਆ ਹਨਾ। ਤੇ ਇਹ ਚੀਜ਼ ਹੁੰਦੀ ਆ, ਨਾ ਲੱਤਾਂ ਖਿੱਚਿਆ ਕਰੋ ਖਿੱਚਣ ਵਾਲਿਓ, ਕਮੈਂਟ ਵਾਲਿਓ, ਵਿਹਲੇ ਲੋਕੋ। ਜਿਹੜਾ ਬੰਦਾ ਵਿਹਲਾ ਰਹਿ ਜੇ ਨਾ ਚਾਰ ਕੁ ਦਿਨ, ਉਹ ਫਿਰ ਦਿਮਾਗ ਹੋ ਜਾਂਦਾ ਸ਼ੈਤਾਨ ਦਾ, ਤੇ ਤੁਹਾਡੇ ਦਿਮਾਗ ਵੀ ਹੋ ਚੁੱਕੇ ਆ ਸ਼ੈਤਾਨ ਦੇ। ਤੇ ਕੰਮ ਕੁੰਮ ਕਰ ਲਿਆ ਕਰੋ, ਇਹ ਨਹੀਂ ਸੋਚੀਦਾ ਹੁੰਦਾ ਕਿ ਵਿਹਲੇ ਬਹਿ ਕੇ ਕਮੈਂਟ ਕਮੁੰਟ ਕਰ ਲਈਏ ਕਿਸੇ ਨੂੰ ਗਲਤ ਮਲਤ, ਕੋਈ ਚੰਗੇ ਕੰਮ ਵੀ ਕਰ ਲਿਆ ਕਰੋ। ਚਲੋ ਚੰਗਾ ਜੀ, ਇੱਥੇ ਤੱਕ ਅਸੀਂ ਸਾਡੀ ਵੀਡੀਓ ਕਿਵੇਂ ਦੀ ਲੱਗੀ ਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਕਿਉਂਕਿ ਇਹ ਵੀਡੀਓ ਬਣਾਉਣੀ ਬਹੁਤ ਜ਼ਰੂਰੀ ਸੀ, ਠੀਕ ਆ। ਜੇ ਕੋਈ ਯਾਰ ਵਧੀਆ ਕੰਮ ਕਰਨ ਡਿਆ, ਵਧੀਆ ਕੰਮ ਕਰਨ ਡਿਆ, ਉਹਦੇ ਨਾਲ ਆਪਾਂ ਨਾ ਖੜਾਂਗੇ ਤੇ ਇਹ ਸਾਡੇ ਵਾਸਤੇ ਬਹੁਤ ਮਾੜੀ ਗੱਲ ਆ। ਤੇ ਓਕੇ, ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ।